ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਪਹਿਲੀ ਗੱਲ, ਤੁਸੀਂ ਸਾਰੇ ਸਾਥੀ ਜਿੱਥੇ ਵੀ ਬੈਠੇ ਹੋ, ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, 55% ਦੀ ਮੰਗ ਨੂੰ ਲੈ ਕੇ, ਲੈਕਚਰਰ ਦੀਆਂ ਮੰਗਾਂ ਨੂੰ ਲੈ ਕੇ ਜਾਂ ਉਮਰ ਹੱਦ ਦੀਆਂ ਮੰਗਾਂ ਨੂੰ ਲੈ ਕੇ ਜਿੱਥੇ ਵੀ ਬੈਠੇ ਹੋ ਸਾਥੀਓ, ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰ ਲਓ। ਸਾਥੀਓ, ਤੁਹਾਨੂੰ ਸਾਰਿਆਂ ਨੂੰ ਇਸ ਚੈਨਲ ਤੋਂ ਹਰ ਅਪਡੇਟ ਮਿਲਦੀ ਹੈ, ਤਾਂ ਤੁਹਾਨੂੰ ਮੇਰੀ ਅਪੀਲ ਹੈ, ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਸਾਥੀਓ, ਗੱਲ ਕਰਦੇ ਹਾਂ ਆਪਾਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, ਲੈਕਚਰਰ ਦੀ ਮੰਗਾਂ ਨੂੰ ਲੈ ਕੇ, ਉਮਰ ਹੱਦ ਦੀਆਂ ਮੰਗਾਂ ਨੂੰ ਲੈ ਕੇ। ਸਾਥੀਓ, ਵੱਡੀ ਅਪਡੇਟ ਨਿਕਲੀ ਹੈ ਡਿਪਾਰਟਮੈਂਟ 'ਚੋਂ, ਤਾਂ ਉਹ ਤੁਹਾਡੀ ਬਦੌਲਤ ਨਿਕਲੀ ਹੈ। ਲੰਬੇ ਸਮੇਂ ਤੋਂ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਿਆ ਹੈ। ਬਹੁਤ ਦੇਰ ਤੱਕ ਤੁਹਾਨੂੰ ਉਡੀਕਦੇ ਰਹੇ ਹਾਂ ਵੀ ਤੁਸੀਂ ਘਰਾਂ 'ਚੋਂ ਬਾਹਰ ਨਿਕਲੋ। ਤੁਸੀਂ ਬਿਲਕੁਲ ਘਰਾਂ 'ਚ ਬੈਠ ਕੇ ਸ਼ਾਂਤ ਸੀ। ਤੁਸੀਂ ਇੱਧਰ ਉੱਧਰ ਦੇਖ ਕੇ ਤੁਸੀਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ ਬਿਲਕੁਲ ਆਪਣੇ ਆਪ ਦੇ ਵਿੱਚ ਇਹ ਸਾਬਤ ਕਰ ਚੁੱਕੇ ਸੀ ਕਿ ਵੀ ਮਾਸਟਰ ਕੇਡਰ ਦੀਆਂ ਮੰਗਾਂ ਨਵੰਬਰ 'ਚ ਆ ਰਹੀਆਂ ਜਾਂ ਮਾਰਚ 'ਚ ਆ ਰਹੀਆਂ। ਤਾਂ ਤੁਸੀਂ ਦੇਖਦੇ ਦੇਖਦੇ 3 ਸਾਲ ਗੁਜ਼ਾਰੇ ਆ। ਤਾਂ ਤੁਹਾਨੂੰ ਵੀ ਪਤਾ ਹੈ ਵੀ ਸੰਘਰਸ਼ਾਂ ਦੇ ਰਸਤੇ ਦੇ ਵਿੱਚ ਜਦੋਂ ਤੁਰਦੇ ਹਾਂ ਤਾਂ ਭਰਤੀਆਂ ਫੇਰ ਹੀ ਆਉਣਗੀਆਂ। ਭਰਤੀਆਂ ਸਰਕਾਰਾਂ ਘਰ ਬੈਠਿਆਂ ਨੂੰ ਨਹੀਂ ਦੇਣ ਵਾਲੀਆਂ। ਚਾਹੇ ਤੁਸੀਂ ਅੱਜ ਸੰਘਰਸ਼ ਦਾ ਹਿੱਸਾ ਬਣਨੋਂ ਛੱਡ ਦਿਓ, ਤਾਂ ਸਾਥੀਓ, ਇਹ ਭਰਤੀ ਨਹੀਂ ਆਉਣ ਵਾਲੀ। ਕੋਈ ਕਹੀ ਜਾਂਦਾ ਤੁਹਾਨੂੰ ਵੀ ਜਨਵਰੀ 'ਚ ਆ ਰਹੀ ਜਾਂ ਫਰਵਰੀ 'ਚ ਆ ਰਹੀ ਹੈ ਜਾਂ ਨਵੰਬਰ ਦਸੰਬਰ 'ਚ ਆ ਰਹੀ ਹੈ। ਜੇ ਆਪਾਂ ਯੂਨੀਅਨ ਨੂੰ ਅੱਜ ਅੱਗੇ ਲੱਗ ਕੇ ਨਹੀਂ ਕਰਦੇ, ਧਰਨੇ ਮੁਜ਼ਾਹਰੇ ਨਹੀਂ ਕਰਦੇ, ਤਾਂ ਸਾਥੀਓ, ਇਹ ਕੋਈ ਭਰਤੀ ਨਹੀਂ ਆਉਣ ਵਾਲੀ। ਚਲੋ, ਧਰਨੇ ਤੇ ਪਹੁੰਚੇ ਹੋ ਜਿਹੜੇ 2 ਮਾਰਚ, ਸਾਥੀਓ, ਬਹੁਤ ਬਹੁਤ ਵਧੀਆ ਕੀਤਾ ਤੁਸੀਂ। ਆਪਣੇ ਤਾਂ ਮੰਗਾਂ ਦੀ ਜਿਹੜੀ ਪਟਾਰੀ ਸੀ, ਉਹ ਤੁਸੀਂ ਬਾਹਰ ਕੱਢੀ ਏ। ਤੁਹਾਡੇ ਕੋਲ ਬਹੁਤ ਸਾਥੀ ਤੁਹਾਡੇ ਨਾਲ ਜੁੜੇ ਹੋਏ ਆ, ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆਸੇ-ਪਾਸੇ। ਤਾਂ ਤੁਸੀਂ ਆਪਣਾ ਕੱਲ੍ਹ ਜਿਹੜਾ ਧਰਨਾ ਹੈ ਸਾਥੀਓ, ਇਹ ਧਰਨੇ ਤੋਂ ਜਿੰਨਾ ਤੁਸੀਂ ਘਰਾਂ ਦੇ ਆਸੇ-ਪਾਸੇ, ਮੈਂ ਤੁਹਾਨੂੰ ਕਹਿ ਕੇ ਸੰਗਰੂਰ ਆਇਆ ਸੀ ਵੀ ਆਉਣ ਵਾਲੇ ਸਮੇਂ 'ਚ ਆਪਾਂ ਇਸ ਤੋਂ ਵੱਧ ਕੇਡਰ ਕੱਢਾਂਗੇ। ਬਿਲਕੁਲ ਅਸੀਂ ਬੱਸਾਂ ਲੈ ਕੇ ਆ ਰਹੇ ਹਾਂ। ਤੁਹਾਨੂੰ ਵੀ ਪਤਾ ਹੈ ਵੀ ਲੰਬੇ ਸਮੇਂ ਤੋਂ ਮਾਸਟਰ ਕੇਡਰ ਦੀਆਂ ਜਿਹੜੀਆਂ ਮੰਗਾਂ ਆਪਣੀਆਂ ਲੈਕਚਰਰ ਦੀ ਮੰਗਾਂ ਸੀ, ਉਹ ਇਹਨਾਂ ਅਣਗੌਲਿਆ ਕੀਤਾ ਹੈ, ਉਮਰ ਹੱਦ ਦੀ ਅਣਗੌਲਿਆ ਕੀਤਾ ਹੈ, ਜਾਂ ਆਪਣੀ ਜਿਹੜੀ ਮੰਗ ਹੈ 55% ਦੀ, ਇਹ ਅਣਗੌਲਿਆ ਕੀਤਾ ਹੈ। ਤਾਂ ਇਹ ਸਾਥੀਓ, ਜਦੋਂ ਤੱਕ ਤੁਸੀਂ ਘਰੋਂ ਨਹੀਂ ਨਿਕਲਦੇ, ਉਦੋਂ ਤੱਕ ਆਪਣੀਆਂ ਮੰਗਾਂ ਕੋਈ ਹੱਲ ਹੋਣ ਵਾਲੀਆਂ ਨਹੀਂ। ਤਾਂ ਸਾਥੀਓ, ਤੁਹਾਨੂੰ ਗੱਲ ਕਰਦੇ ਹਾਂ, ਆਪਣਾ ਜਿਹੜਾ 2 ਮਾਰਚ ਦਾ ਧਰਨਾ ਸੀ, ਉਹ ਆਪਾਂ ਨੂੰ 5 ਤਰੀਕ ਦੀ ਮੀਟਿੰਗ ਮਿਲੀ ਸੀ। ਮੀਟਿੰਗ ਦਿੱਤੀ ਗਈ ਹੈ, ਪਰ ਉਹ ਮੁਲਤਵੀ ਕਰ ਦਿੱਤੀ ਗਈ ਹੈ। ਇਹ ਮੀਟਿੰਗ ਹਾਲੇ ਤੱਕ ਆਪਾਂ ਨੂੰ ਨਹੀਂ ਮਿਲੀ। ਤਾਂ ਸਾਥੀਓ, ਕੱਲ੍ਹ ਤੁਸੀਂ ਸਾਰਿਆਂ ਨੇ 23 ਮਾਰਚ ਦੀ ਜਿਹੜੀ ਆਪਣਾ ਧਰਨਾ ਲਿਖਿਆ ਹੋਇਆ, ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਸਮਾਂ ਹੈ ਆਪਣੇ ਕੋਲ, ਥੋੜ੍ਹਾ ਸਮਾਂ ਹੈ। ਜੇ ਤੁਸੀਂ ਘਰਾਂ 'ਚ ਬੈਠੇ ਰਹੇ, ਤਿਆਰੀਆਂ ਕਰਦੇ ਰਹੇ, ਤੁਸੀਂ ਬਿਲਕੁਲ ਭੁੱਲ ਜਾਓ ਭਰਤੀਆਂ ਆਉਣ ਵਾਲੀਆਂ, ਭਰਤੀ ਨਾ ਅੱਜ ਆਉਣ ਵਾਲੀ, ਨਾ ਕੱਲ੍ਹ ਆਉਣ ਵਾਲੀ ਹੈ। ਡਿਪਾਰਟਮੈਂਟ ਦੇ ਵਿੱਚੋਂ ਜਿਹੜੀ ਵੱਡੀ ਅਪਡੇਟ ਨਿਕਲ ਕੇ ਆਈ ਹੈ, ਉਹ ਤੁਹਾਨੂੰ ਦੱਸਣ ਲੱਗਿਆ। 398 ਹੈੱਡ ਟੀਚਰ ਪ੍ਰਮੋਟ ਹੋ ਕੇ, ਮਾਸਟਰ ਕੇਡਰ ਤੋਂ ਹੈੱਡ ਟੀਚਰ ਪ੍ਰਮੋਟ ਹੋਏ ਹੈ। ਤਾਂ ਸਾਥੀਓ, ਉਹ ਵੀ ਪੋਸਟਾਂ ਖਾਲੀ ਹੋਈਆਂ। ਪਿਛਲੇ ਦਿਨੀਂ ਪ੍ਰਮੋਸ਼ਨਾਂ ਲੈਕਚਰਰ ਦੀ ਸੀ, ਉਹ ਖਾਲੀ ਹੋਈਆਂ। ਲਗਭਗ ਖਾਲੀ ਮਾਸਟਰ ਕੇਡਰ ਦੀਆਂ ਬਹੁਤ ਪਈਆਂ। ਵੱਡੇ ਪੱਧਰ ਤੇ ਜਿਹੜੀਆਂ ਰਿਟਾਇਰਮੈਂਟ ਹੈ 31 ਮਾਰਚ ਤੱਕ, ਉਹ ਹੋ ਰਹੀਆਂ। ਤਾਂ ਉਮੀਦ ਹੈ ਤੁਸੀਂ ਧਰਨੇ ਦਾ ਹਿੱਸਾ ਬਣੋਗੇ। ਆਪਾਂ ਵਧੀਆ ਭਰਤੀਆਂ ਲਵਾਂਗੇ ਮਾਸਟਰ ਕੇਡਰ ਤੇ ਲੈਕਚਰਰ ਦੀਆਂ। ਮਾਸਟਰ ਕੇਡਰ ਦੇ ਵਿੱਚ ਜਿਹੜੇ ਵੀ ਵਿਸ਼ੇ ਆਉਂਦੇ ਆ ਸਾਥੀਓ, ਤੁਹਾਡੀਆਂ ਸਾਰੀਆਂ ਬਿਲਕੁਲ ਜਿਹੜੀਆਂ ਤੁਸੀਂ, ਕਈ ਸਾਥੀ ਸਾਡੀ ਮਿਊਜ਼ਿਕ ਦੀ ਨਹੀਂ ਮੰਗ ਰੱਖਦੇ, ਬਿਲਕੁਲ ਮਾਸਟਰ ਕੇਡਰ ਦੇ ਵਿੱਚ ਜਿਹੜੀਆਂ ਮੰਗਾਂ ਆਉਂਦੀਆਂ ਉਹ ਸਾਰੀਆਂ ਹੀ ਹੁੰਦੀਆਂ। ਪੀ-ਟੈਟ ਨਾਲ ਕਲੀਅਰ ਜਿਹੜੇ ਹੋਣਗੇ ਉਹ ਬਿਲਕੁਲ ਸਾਰੀਆਂ ਹੋਣਗੀਆਂ, ਜਿਹੜੇ ਵਿਸ਼ੇ ਆਪਣੇ ਵਿੱਚ ਹੈਗੇ ਆ, ਜਿਹੜੇ ਆਪਣੇ ਮਾਸਟਰ ਕੇਡਰ ਦੇ ਲੱਗੇ ਆ। ਲੈਕਚਰਰ ਦੇ ਵਿਸ਼ੇ ਜਿਹੜੇ ਵੀ ਹੈਗੇ ਆ, ਸਾਰੇ ਵਿਸ਼ਿਆਂ ਦੀ ਭਰਤੀ ਮੰਗ ਹੈ ਵੀ ਸਾਰੇ ਵਿਸ਼ਿਆਂ ਦੀ ਭਰਤੀ ਆਉਣੀ ਚਾਹੀਦੀ ਹੈ। ਤਾਂ ਸਾਥੀਓ, ਉਮਰ ਹੱਦ ਦੀ ਮੰਗ ਹੈ 55% ਸਾਰਿਆਂ ਨੂੰ ਲੱਗੀ ਵੀ ਹੈ, ਇਹ ਕੋਈ ਇਕੱਲੇ ਨੂੰ, ਇਕੱਲੇ ਮਾਸਟਰ ਕੇਡਰ ਨੂੰ ਨਹੀਂ ਲੱਗੀ ਵੀ, 55% ਸਾਰਿਆਂ ਤੇ ਹੈ। ਜੇ ਤੁਸੀਂ ਹੁਣ ਘਰੋਂ ਨਾ ਨਿਕਲੇ 55% ਵਾਲੇ, ਤਾਂ ਫਿਰ ਸਾਰੇ ਤੁਸੀਂ ਵੇਟ ਕਰਦੇ ਰਹੋਗੇ, ਠੀਕ ਹੈ, ਫਿਰ ਇਕੱਲੇ ਇਕੱਲੇ ਨਹੀਂ ਤੁਸੀਂ ਲੜੋਗੇ। ਤਾਂ ਤੁਸੀਂ ਗਰੁੱਪਾਂ 'ਚ ਕਈਆਂ ਨੇ ਗਾਹ ਪਾਇਆ ਵੀ ਸਾਡੀ ਮੰਗ ਹੀ ਨਹੀਂ ਰੱਖੀ। ਮੰਗਾਂ ਕੋਈ ਘਰੇ ਬੈਠ ਕੇ ਨਹੀਂ ਰੱਖੀਆਂ ਜਾਂਦੀਆਂ। ਤੁਸੀਂ ਉੱਥੇ ਧਰਨੇ ਤੇ ਆਉਣਾ ਸਿੱਖੋ। 3 ਸਾਲ ਹੋ ਗਏ ਤੁਹਾਨੂੰ ਭਕਾਈਆਂ ਮਾਰਦੇ, ਤੁਸੀਂ ਬਿਨਾਂ ਗੱਲ ਤੋਂ ਤੁਸੀਂ ਤੂਲ ਦੇ ਦਿੰਦੇ ਹੋ ਵੀ ਅੱਜ ਸਾਡਾ ਮੈਸੇਜ ਛੱਡ ਦਿੰਦੇ ਹੋ, ਕੋਈ ਇੱਕ ਦੋ ਜਣਾ ਭੜਕਾ ਦਿੰਦਾ, ਤੁਸੀਂ ਲੱਗ ਜਾਂਦੇ ਹੋ। ਕੱਲ੍ਹ ਧਰਨੇ ਤੇ ਪਹੁੰਚੋ ਉੱਥੇ, ਤੁਹਾਨੂੰ ਪਤਾ ਲੱਗੇ ਕਿਵੇਂ ਭਰਤੀਆਂ ਤੇ ਮੰਗਾਂ ਹੁੰਦੀਆਂ। ਤਾਂ ਸਾਥੀਓ, ਸਾਰੇ 23 ਤਰੀਕ ਨੂੰ ਪਹੁੰਚੋ ਉੱਥੇ ਹੀ। ਜਿਹੜੇ ਸਵਾਲ ਹੋਣਗੇ ਧਰਨੇ ਦੇ ਵਿੱਚ ਤੁਹਾਨੂੰ ਦਿੱਤੇ ਜਾਣਗੇ। ਗਰੁੱਪਾਂ 'ਚ ਬਹਿ ਕੇ ਤੁਸੀਂ ਸਵਾਲ ਭਾਲਦੇ ਹੋ, ਤਾਂ ਸਾਰੇ ਕੱਲ੍ਹ ਉੱਥੇ ਜਿਹੜਾ ਵੀ ਤੁਹਾਡਾ ਸਵਾਲ ਹੋਵੇਗਾ, ਅਸੀਂ ਬਿਲਕੁਲ ਤੁਹਾਡਾ ਸਵਾਲ ਦਾ ਜਵਾਬ ਦਿਆਂਗੇ। ਉਮੀਦ ਹੈ ਕੱਲ੍ਹ ਤੁਸੀਂ ਸਾਰੇ ਪਹੁੰਚੋਗੇ। ਤਾਂ ਇੰਨਾ ਵੱਡਾ ਅਸੀਂ ਜ਼ੋਰ ਲਾਇਆ, ਤੁਸੀਂ ਵੀ ਘਰੋਂ ਨਿਕਲਣਾ ਸਿੱਖੋ। ਮੈਂ ਉਮੀਦ ਕਰਦਾ ਇਸ ਵਾਰ ਕੱਲ੍ਹ ਜਿਹੜਾ ਆਪਣਾ ਧਰਨਾ ਹੈ ਉਹਦਾ ਬਿਲਕੁਲ ਹਿੱਸਾ ਬਣੋਗੇ ਤੇ ਆਪਾਂ ਵੱਡੇ ਪੱਧਰ ਤੇ ਭਰਤੀ master cadre, lecturer, master cadre ਦੇ ਜਿੰਨੇ ਵੀ ਵਿਸ਼ੇ ਹੈਗੇ ਆਪਣੇ, ਮਿਊਜ਼ਿਕ ਹੈਗਾ ਜਾਂ ਕੋਈ ਹੋਰ ਆਪਣੇ ਜਿਹੜੇ ਵਿਸ਼ੇ ਹੈਗੇ ਆ, ਸਾਰਿਆਂ ਦੀ ਭਰਤੀ ਲੈਣੀ ਹੈ। ਠੀਕ ਹੈ ਜੀ। ਦੂਸਰੀ ਗੱਲ, ਲੈਕਚਰਰ ਦੇ ਸਾਰੇ ਵਿਸ਼ਿਆਂ ਦੀ ਭਰਤੀ ਲੈਣੀ ਹੈ, ਉਮਰ ਹੱਦ 55%। ਆਓ ਆਪਾਂ ਜਿਹੜਾ ਆਪਣਾ ਉਹ ਲਿਖਿਆ ਹੈ, ਧਰਨਾ ਲਿਖਿਆ 23 ਦਾ, ਸਾਰੇ ਉੱਥੇ ਪਹੁੰਚੋ ਤੇ ਮਿਲਦੇ ਹਾਂ ਸਾਥੀਓ। ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ, ਬੀਐਡ ਟੈਟ ਪਾਸ ਯੂਨੀਅਨ ਪੰਜਾਬ। ਧੰਨਵਾਦ ਸਾਥੀਓ।